ਭਾਈ ਗੋਪਾਲੇ ਨੂੰ ਉੱਚੇ ਆਸਣ ਤੇ ਬਿਠਾਇਆ। ਸਾਧ ਸੰਗਤ ਜੀ, ਭਾਈ ਗੋਪਾਲਾ ਚੌਂਕੜਾ ਲਗਾ ਕੇ ਬਹਿ ਗਿਆ। ਹੱਥ ਜੋੜ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਜ਼ ਕੀਤੀ, ਮਹਾਰਾਜ ਕਿਰਪਾ ਕਰੋ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਸਿੱਖਾ ਸਾਨੂੰ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣਾ। ਜਦੋਂ ਭਾਈ ਗੋਪਾਲੇ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਲਿਆ, ਬੜੇ ਪਿਆਰ ਨਾਲ ਬਾਣੀ ਗਾਉਂਦਾ ਹੈ। ਮਹਾਰਾਜ ਸਾਨੂੰ ਵੀ ਕਹਿੰਦੇ, ਗੁਰਬਾਣੀ ਗਾਵੇ ਭਾਈ ਉਹ ਸਫਲ ਸਦਾ ਸੁਖਦਾਈ।
ਸੁਖਦਾਈ।
ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ।
ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ।
ਗੁਰਬਾਣੀ
ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ।
ਗੁਰਬਾਣੀ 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 ਗੁਰਬਾਣੀ।
ਗੁਰਬਾਣੀ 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 ਗੁਰਬਾਣੀ।
ਗੁਰਬਾਣੀ
ਗੁਰਬਾਣੀ ਗੁਰਬਾਣੀ ਗੁਰਬਾਣੀ ਗੁਰਬਾਣੀ ਗੁਰਬਾਣੀ ਗੁਰਬਾਣੀ ਗੁਰਬਾਣੀ।
ਹਾਂਜੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ।
ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ। ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ, ਗੁਰਬਾਣੀ ਗੁਰਬਾਣੀ ਗਾਵੋ ਗੁਰਬਾਣੀ।
ਸਤਿਗੁਰ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ, ਭਾਈ ਗੋਪਾਲੇ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ, ਬੜੇ ਪਿਆਰ ਦੇ ਨਾਲ ਗੁਰਬਾਣੀ ਨੂੰ ਗਾ ਰਿਹਾ। ਸਾਧ ਸੰਗਤ ਜੀ, ਇੱਕ ਅੰਦਰ ਨਿਰਮਲ ਭਉ ਬਣਿਆ ਹੋਇਆ ਕਿ ਸਤਿਗੁਰੂ ਜੀ ਸੁਣ ਰਹੇ ਨੇ, ਸੱਚੀ ਮਹਾਰਾਜ ਸੁਣਦੇ ਐ। ਸਿੱਖਾ ਜਦ ਵੀ ਨਿਤਨੇਮ ਕਰੇ, ਤੇਰੀ ਭਾਵਨਾ ਹੋਵੇ, ਤੇਰਾ ਨਿਰਮਲ ਭਉ ਹੋਵੇ, ਕੋਈ ਗੁਰਬਾਣੀ ਸੁਣੇ ਨਾ ਸੁਣੇ, ਮੇਰਾ ਗੁਰੂ ਨਾਨਕ ਸੁਣਦਾ। ਆਖੋ ਸਤਨਾਮ ਮੇਰਾ ਕਲਗੀਆਂ ਵਾਲਾ ਸੁਣਦਾ।
ਵਾਹਿਗੁਰੂ।
ਜਹ ਜਹ ਪੇਖੋ ਤਹ ਦੂਰ ਕਤਹੁ ਨਾ ਰਬ ਰਹਿਆ ਸਰਬੱਤਰ ਮੈਂ ਮਨ
ਹਜੂਰ ਜਾਈ, ਸਦਾ ਧਿਆਈ।
ਕਣ ਕਣ ਵਿੱਚ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਕਣਾ ਕਣਾ ਵਿੱਚ ਹਰ ਸਾਧ ਸੰਗਤ ਜੀ, ਕਣ ਵਿੱਚ ਪਰਮਾਤਮਾ ਵਸਦਾ।
ਪੁਕਾਰ।
ਹਵਾ ਵੀ ਉਹਦਾ ਹੀ ਰੂਪ ਹੈ, ਅੱਗ ਵੀ ਉਹਦਾ ਹੀ ਰੂਪ ਹੈ, ਪਾਣੀ ਵੀ ਉਹਦਾ ਹੀ ਰੂਪ ਹੈ। ਸਾਧ ਸੰਗਤ ਜੀ, ਉਸ ਪਰਮਾਤਮਾ ਤੋਂ ਬਗੈਰ ਹੈ ਹੀ ਕੱਖ ਨਹੀਂ। ਆਖੋ ਸਤਨਾਮ
ਵਾਹਿਗੁਰੂ।
ਸਾਧ ਸੰਗਤ ਜੀ, ਭਾਈ ਗੋਪਾਲਾ ਬੜੇ ਪਿਆਰ ਨਾਲ ਗੁਰਬਾਣੀ ਦਾ ਜਾਪ ਕਰ ਰਿਹਾ ਹੈ, ਬਾਣੀ ਗਾਉਂਦਾ ਹੈ। ਜਦ ਸਾਧ ਸੰਗਤ ਜੀ ਮੇਰੇ ਗਰੀਬ ਨਵਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਬਾਣੀ ਨੂੰ ਸਰਵਣ ਕਰ ਰਹੇ ਨੇ, ਮਹਾਰਾਜ ਸੱਚੇ ਪਾਤਸ਼ਾਹ ਉਸ ਵੇਲੇ ਮਹਾਰਾਜ ਮਨ ਵਿੱਚ ਸੋਚ ਰਹੇ ਨੇ, ਸਿੱਖ ਸ਼ੁੱਧ ਬਾਣੀ ਗਾ ਰਿਹਾ ਹੈ, ਜਪਜੀ ਸਾਹਿਬ ਦਾ ਪਾਠ ਸ਼ੁੱਧ ਸੁਣਾ ਰਿਹਾ ਹੈ। ਮਹਾਰਾਜ ਕਹਿੰਦੇ ਇਹਨੂੰ ਕੀ ਦਈਏ? ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਸਾਧ ਸੰਗਤ ਜੀ, ਜਿਹੜਾ ਸਾਨੂੰ ਸਾਡੇ ਸਤਿਗੁਰ ਦੀ ਗੱਲ ਸੁਣਾਉਂਦਾ ਹੈ, ਉਹਨੂੰ ਕੀ ਦਈਏ? ਸਾਧ ਸੰਗਤ ਜੀ, ਜਿਹਦੇ ਗੁਣ ਗਾਉਂਦਾ ਨਾ ਉਹ ਗੁਰੂ ਹੀ ਸਾਧ ਸੰਗਤ ਕੋਈ ਕਮੀ ਨਹੀਂ ਛੱਡਦਾ। ਆਖੋ ਸਤਨਾਮ
ਵਾਹਿਗੁਰੂ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਮੀ ਨਹੀਂ ਛੱਡਦੇ ਕੋਈ। ਮਹਾਰਾਜ ਕਹਿੰਦੇ ਇੱਕ ਦਰ ਦਾ ਮੰਗਤਾ ਬਣੀ। ਸੁਣ ਰਹੇ ਸੀ ਨਾ ਭਾਈ ਸਾਹਿਬ ਜੀ ਤੋਂ, ਗਿਆਨੀ ਗੁਰਪ੍ਰੀਤ ਸਿੰਘ ਜੀ ਦੱਸ ਰਹੇ ਸੀ, ਭਾਈ ਹਰਗੋਪਾਲ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਪ੍ਰਤੀਤ ਨਹੀਂ ਸੀ ਬਣਾਈ, ਭਰੋਸਾ ਨਹੀਂ ਸੀ ਰੱਖਿਆ। ਸਾਧ ਸੰਗਤ ਜੀ, ਕਿਵੇਂ ਉਹਨੂੰ ਘਾਟੇ ਦਾ ਸੌਦਾ ਪਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੱਚੀ ਗੱਲ ਹੈ ਬਈ, ਗੁਰੂ ਦੀਆਂ ਬਖਸ਼ਿਸ਼ਾਂ ਹਰ ਕੋਈ ਸਾਰ ਨਹੀਂ ਜਾਣਦਾ। ਜਿਹੜੇ ਕੌਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ, ਕੌਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ।
ਜਿਹੜੇ ਕੋਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ, ਜਿਹੜੇ ਕੋਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ।
ਜਿਹੜੇ ਕੌਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ। ਜਿਹੜੇ ਕੌਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ।
ਲਾਲਾਂ ਦੀ ਨਾ ਜੀ ਸਾਰ ਜਾਣਦੇ, ਲਾਲਾਂ ਦੀ ਨਾ ਜੀ ਸਾਰ ਜਾਣਦੇ।
ਲਾਲਾਂ ਦੀ ਨਾ ਜੀ ਸਾਰ ਜਾਣਦੇ, ਲਾਲਾਂ ਦੀ ਨਾ ਜੀ ਸਾਰ ਜਾਣਦੇ।
ਲਾਲਾਂ ਦੀ ਨਾ ਜੀ ਜਿਹੜੇ ਕੌਡੀਆਂ ਖਰੀਦਣ ਵਾਲੇ, ਲਾਲਾਂ ਦੀ ਨਾ ਸਾਰ ਜਾਣਦੇ। ਕੌਡੀਆਂ ਖਰੀਦਣ ਵਾਲੇ, ਲਾਲਾਂ ਦੀ ਨਾ ਸਾਰ ਜਾਣਦੇ।
ਜਿਹੜੇ ਕੋਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ। ਜਿਹੜੇ ਕੋਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ। ਜਿਹੜੇ ਕੌਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ। ਜਿਹੜੇ ਕੌਡੀਆਂ ਖਰੀਦਣ ਵਾਲੇ ਲਾਲਾਂ ਦੀ ਨਾ ਸਾਰ ਜਾਣਦੇ।
ਪਰਮਾਤਮਾ ਵਾਹਿਗੁਰੂ ਕਿਵੇਂ ਸਾਡੀਆਂ ਲੋੜਾਂ ਨੂੰ ਪੂਰੀਆਂ ਕਰਦਾ ਹੈ। ਰੋਜ਼ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਆ ਨਾ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਠਾਕੁਰ ਪਰਮਾਤਮਾ ਨੇ ਰਿੱਧੀਆਂ ਸਿੱਧੀਆਂ ਆਪਣੀ ਹੱਥ ਦੀ ਤਲੀ ਤੇ ਧਰੀਆਂ ਹੋਈਆਂ ਕਿ ਮੇਰੇ ਸਿੱਖ ਨੂੰ ਮੈਨੂੰ ਦੇਣ ਲੱਗਿਆਂ ਦੇਰ ਨਾ ਲੱਗ ਜਾਏ। ਆਖੋ ਸਤਨਾਮ।
ਵਾਹਿਗੁਰੂ।
ਤੂੰ ਦਾਤਾ ਦਾਤਾਰ ਤੇਰਾ ਦਿੱਤਾ ਪਰ ਭਰੋਸਾ ਨਹੀਂ ਵੱਜਦਾ।
ਖਾਵਣਾ,
ਆਖੋ ਸਤਨਾਮ।
ਵਾਹਿਗੁਰੂ।
ਤੋ ਸਾਧ ਸੰਗਤ ਜੀ, ਅੱਜ ਮੇਰੇ ਸੱਚੇ ਪਾਤਸ਼ਾਹ ਕਹਿੰਦੇ ਕੋਈ ਰੱਬ ਦੀ ਘਰ ਦੀ ਗੱਲ ਸੁਣਾਵੇ ਉਹਨੂੰ ਕੀ ਦਈਏ? ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੋਚਦੇ ਸੋਚਦੇ ਕਹਿੰਦੇ ਸਾਰੀਆਂ ਵਸਤੂਆਂ ਤੁਛ ਨੇ। ਮਹਾਰਾਜ ਕਹਿੰਦੇ ਮਨ ਬਣਾ ਲਿਆ, ਕਹਿੰਦੇ ਇਹ ਭਾਈ ਗੋਪਾਲਾ ਸ਼ੁੱਧ ਬਾਣੀ ਸੁਣਾ ਰਿਹਾ, ਇਹਨੂੰ ਅਸੀਂ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਬਣਾ ਦੇਣਾ। ਆਖੋ ਸਤਨਾਮ।
ਵਾਹਿਗੁਰੂ।
ਜਦ ਬੱਤੀਵੀਂ ਪੌੜੀ ਤੇ ਪਹੁੰਚੇ ਨਾ, ਭਾਈ ਗੋਪਾਲੇ ਦੇ ਮਨ 'ਚ ਫੁਰਨਾ ਬਣ ਗਿਆ।
ਫੁਰਨੇ ਜਦੋਂ ਤੁਸੀਂ ਬਾਣੀ ਪੜ੍ਹੋਗੇ ਨਾ, ਨਿਤਨੇਮ ਕਰੋਗੇ, ਇੰਨੇ ਮਨ 'ਚ ਵਿਚਾਰ ਆਉਂਦੇ ਐ, ਇੰਨੇ ਵਿਚਾਰ ਆਉਂਦੇ ਐ। ਤੇ ਸਾਧ ਸੰਗਤ ਜੀ, ਅਰਦਾਸ ਤਦੇ ਕਰੀਦੀ ਐ ਵੀ ਮਹਾਰਾਜ ਆਪ ਜੀ ਕਿਰਪਾ ਕਰੋ, ਸਾਨੂੰ ਗੁਰਬਾਣੀ ਪੜ੍ਹਨ ਵਿੱਚ ਆਨੰਦ ਬਖਸ਼ੋ। ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ
ਪਿਆਰਿਆ।
ਅਸਲੀ ਆਨੰਦ ਗੁਰੂ ਦੇ ਚਰਨਾਂ ਵਿੱਚ ਹੈ। ਖੈਰ ਸਾਧ ਸੰਗਤ ਜੀ, ਭਾਈ ਗੋਪਾਲੇ ਦੇ ਮਨ 'ਚ ਫੁਰਨਾ ਆਇਆ, ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਸਮਾਪਤੀ ਵੇਲੇ ਪੁੱਛਣਾ, ਸਿੱਖਾ ਮੰਗ ਕੀ ਮੰਗਦਾ? ਕਹਿੰਦਾ ਮੌਕੇ ਤੇ ਫਿਰ ਗੱਲ ਨਹੀਂ ਫੁਰਨੀ, ਕਹਿੰਦਾ ਫਿਰ ਮੌਕੇ ਤੇ ਚੇਤੇ ਨਹੀਂ ਆਉਣਾ। ਮਨ 'ਚ ਸੋਚਦਾ ਕੀ ਮੰਗਾਂ। ਇਧਰ ਮੇਰੇ ਕਲਗੀਧਰ ਜੀ ਅੰਤਰਜਾਮੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਤਾਰ ਖੜਕ ਗਈ, ਫੁਰਨਾ ਬਣ ਗਿਆ ਕਿ ਮਹਾਰਾਜ ਕੋਲ ਜਿਹੜੇ ਵਧੀਆ ਨਸਲ ਦੇ ਘੋੜੇ ਸੰਗਤ ਨੇ ਲਿਆਂਦੇ ਆ, ਕਿਤੇ ਮਹਾਰਾਜ ਇੱਕ ਘੋੜਾ ਕਾਠੀ ਸਮੇਤ ਬਖਸ਼ ਦੇਣ ਤੇ ਉਹਦੇ ਤੇ ਸਵਾਰੀ ਕਰਕੇ ਸੁਰਗਾਂ ਦਾ ਆਨੰਦ ਆਉਂਦਾ ਉਹ ਪ੍ਰਾਪਤ ਕਰਾਂ। ਗੁਰੂ ਜੀ ਨੇ ਉਸੇ ਵੇਲੇ ਸਾਧ ਸੰਗਤ ਜੀ ਫੁਰਨਾ ਸਤਿਗੁਰੂ ਜੀ ਨੇ ਰਮਜ ਪਛਾਣੀ। ਜਦ ਭੋਗ ਪਿਆ ਨਾ, ਸਮਾਪਤੀ ਹੋਈ, ਸੱਚੇ ਪਾਤਸ਼ਾਹ ਕਹਿੰਦੇ ਸਿੱਖਾ ਨਿਹਾਲ ਨਿਹਾਲ ਨਿਹਾਲ। ਮਾਰੇ ਬੜੇ ਖੁਸ਼ ਹੋਏ, ਬੜੇ ਖੁਸ਼ ਹੋਏ ਪਾਤਸ਼ਾਹ ਜੀ। ਭਾਈ ਗੋਪਾਲੇ ਨੂੰ ਗਲ ਨਾਲ ਲਾਇਆ। ਮਹਾਰਾਜ ਕਹਿੰਦੇ ਸਿੱਖਾ ਤੂੰ ਬੜੇ ਸ਼ੁੱਧ ਬਾਣੀ ਪੜ੍ਹੀ ਹੈ, ਪਿਆਰ ਨਾਲ ਬਾਣੀ ਪੜ੍ਹੀ, ਸ਼ੁੱਧ ਪੜ੍ਹੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੰਗ ਕੀ ਮੰਗਦਾ? ਜਦ ਘੋੜਿਆਂ ਦੀ ਬੇਨਤੀ ਕੀਤੀ, ਸਤਿਗੁਰ ਜੀ ਕਹਿੰਦੇ ਸਿੰਘ ਸਿੱਖੋ ਲਿਆਓ ਘੋੜਾ ਬਈ। ਘੋੜਾ ਬਖਸ਼ ਦਿੱਤਾ ਮਹਾਰਾਜ ਜੀ ਨੇ। ਕਹਿੰਦੇ ਸਿੱਖਾ ਅੱਜ ਤੇਰੇ ਮਨ 'ਚ ਜੇ ਫੁਰਨਾ ਨਾ ਬਣਦਾ ਤੇ ਅਸੀਂ ਮਨ ਬਣਾ ਚੁੱਕੇ ਸੀ ਕਿ ਤੈਨੂੰ ਗੁਰੂ ਨਾਨਕ ਦੀ ਗੱਦੀ ਦਾ ਸੱਤਵਾਂ ਮਾਲਕ ਬਣਾ ਦੇਣਾ। ਆਖੋ ਸਤਨਾਮ
ਵਾਹਿਗੁਰੂ।
ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ, ਸਿੱਖਾ ਗੁਰੂ ਤੇ ਭਰੋਸਾ ਰੱਖ, ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ ਉਹਨਾਂ ਸਭ ਕੁਛ ਪਾਇਆ ਏ, ਉਹਨਾਂ ਨੂੰ ਮਿਲਦਾ ਸਭ ਕੁਛ, ਪਰਮਾਤਮਾ ਉਹਨਾਂ ਦੇ ਕਾਰਜ ਕਰਦਾ ਹੈ। ਅਸੀਂ ਮਹਾਰਾਜ ਦਾ ਬਚਨ ਪੜ੍ਹਦੇ ਹਾਂ ਨਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ,
ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ। ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ। ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ। ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ।
ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ,
ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ। ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ। ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ। ਤਿਨ ਕੇ ਕਾਜ ਸਵਾਰਤਾ, ਜੋ ਜਨ ਤੁਮਰੀ ਭਗਤ ਕਰੰਤੇ।
ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ
ਸਵਾਰਤਾ।